ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਆਪਣੇ ਰਾੜਾ ਸਾਹਿਬ ਏਰੀਏ ਤੋਂ ਕੈਨੇਡਾ ਪੀਆਰ ਕੁੜੀ, ਤਰਾਨਵੇਂ ਦਾ ਵਰਥ ਹੈ ਭੈਣ ਦਾ ਤੇ ਉਹਨੂੰ ਚਾਹੀਦਾ ਇੱਧਰਲਾ ਹੀ ਮੁੰਡਾ। ਅੱਠ ਦਸ ਕਿੱਲਿਆਂ 'ਚ ਕਰ ਦੇਣਗੇ ਮੁੰਡਾ, ਵਿਆਹ ਆਪਦਾ ਆਪ ਕਰ ਲਵੇ ਤੇ ਕੁੜੀ ਵਾਲਿਆਂ ਦੀ ਕੋਈ ਮੰਗ ਡਿਮਾਂਡ ਨਹੀਂ ਹੈਗੀ ਤੇ ਬਸ ਮੁੰਡਾ ਵਿਆਹ ਆਪਦਾ ਆਪ ਕਰ ਲਵੇ। ਆਪਾਂ ਨੂੰ ਇੱਥੇ ਨੇੜੇ ਤੇੜੇ ਮਰੇਲਕੋਟਲਾ, ਅਹਿਮਦਗੜ੍ਹ, ਮੰਡੀ, ਲੁਧਿਆਣੇ ਤੱਕ ਚਲੇ ਜਾਣਗੇ ਜੀ, ਜ਼ਿਆਦਾ ਦੂਰ ਨਹੀਂ ਜਾਂਦੇ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਮਰੇਲਕੋਟਲੇ ਏਰੀਏ ਦੇ ਵਿੱਚ ਕੈਨੇਡਾ ਦੀ ਪੀਆਰ ਕੁੜੀ, ਅੱਠ ਦਸ ਕਿੱਲਿਆਂ 'ਚ ਚਾਹੀਦਾ ਮੁੰਡਾ। ਭੈਣ ਦੇ ਥੋੜਾ ਜਿਹਾ ਅੱਖ 'ਚ ਫਰਕ ਹੈ, ਜ਼ਿਆਦਾ ਨਹੀਂ ਹੈਗਾ, ਥੋੜਾ ਜਿਹਾ। ਭੈਣ ਉਧਰ ਡਾਕਟਰ ਹੈ ਤੇ ਵਧੀਆ ਮਤਲਬ ਭੈਣ ਦੀ ਸੈਲਰੀ ਹੈ ਉਧਰ ਤੇ ਅੱਠ ਦਸ ਕਿੱਲਿਆਂ ਦੇ ਵਿੱਚ ਹੀ ਮੁੰਡਾ ਚਾਹੀਦਾ। ਏਰੀਆ ਹੈਗਾ ਭੈਣ ਦਾ ਮਰੇਲਕੋਟਲਾ ਤੇ ਆਪਾਂ ਨੂੰ ਨੇੜੇ ਤੇੜੇ ਹੀ, ਜ਼ਿਆਦਾ ਦੂਰ ਨਹੀਂ ਜਾਣਗੇ ਜੀ, ਨੇੜੇ ਤੇੜੇ ਹੀ ਮੁੰਡਾ ਚਾਹੀਦਾ ਅੱਠਾਂ ਦਸਾਂ ਕਿੱਲਿਆਂ 'ਚ। ਹਾਂਜੀ, ਸਤਿ ਸ੍ਰੀ ਅਕਾਲ। ਅੱਜ ਖਾਸ ਆਪਣੀਆਂ ਜੱਟਾਂ ਦੀਆਂ ਕੁੜੀਆਂ ਲਈ ਵੀਡੀਓ ਪਾਈ ਹੈ ਮੈਂ ਤੇ ਜੱਟਾਂ ਦੀ ਜੋ ਵੀ ਮੇਰੀ ਧੀ ਭੈਣ ਹੈ ਤੇ ਉਹੀ ਮੈਸੇਜ ਕਰਿਓ। ਤੇ ਮੁੰਡੇ ਨੂੰ ਵੀਹ ਕਿੱਲੇ ਪੈਲੀ ਆਉਂਦੀ ਹੈ ਜੀ, ਉਹ ਮੈਨੂੰ ਮੈਸੇਜ ਜ਼ਰੂਰ ਕਰੋ। ਵਧੀਆ ਵਿਆਹ ਕਰਨਾ ਮਤਲਬ, ਤੇ ਮਤਲਬ ਵੀਹ ਕਿੱਲੇ ਨੇ ਵੀਰੇ ਕੋਲੇ। ਤੇ ਜੋ ਵੀ ਕੋਈ ਭੈਣ ਜ਼ਿਆਦਾ ਜ਼ਮੀਨ ਵਾਲੇ ਦੀ ਚਾਹਨਾ ਰੱਖਦੀ ਹੈ, ਮੁੰਡੇ ਦੀ ਉਮਰ ਸਾਰੀ ਚੌਵੀ ਸਾਲ ਹੈ ਤੇ ਮੈਨੂੰ ਮੈਸੇਜ ਜ਼ਰੂਰ ਕਰਿਓ। Thank you ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਇੱਕ ਮੇਰੀ ਹੋਰ ਛੋਟੀ ਜਿਹੀ ਬੇਨਤੀ ਹੈ ਮੇਰੇ ਵੀਰਾਂ ਤੇ ਭੈਣਾਂ ਨੂੰ ਤੇ ਪਲੀਜ਼ ਮੈਨੂੰ ਤਿੰਨ ਚਾਰ ਵਜੇ ਤੱਕ ਫੋਨ ਨਾ ਲਾਇਓ, ਮੇਰੇ ਤੋਂ ਗੱਲ ਨਹੀਂ ਹੋਣੀ। ਤੇ ਆਪਾਂ ਜਿੰਨਾ ਚਿਰ ਮੰਗਣੇ ਚ ਹੈ ਓਨਾ ਚਿਰ ਆਪਾਂ ਮਤਲਬ ਕਿਸੇ ਨਾਲ ਗੱਲ ਨਹੀਂ ਕਰਦੇ ਹੈਗੇ। ਤੇ ਆ ਕੇ ਮੈਂ ਮਤਲਬ ਤੁਹਾਨੂੰ ਮੈਸੇਜ ਕਰੂੰਗੀ ਜਾਂ ਫਿਰ ਮੈਂ ਵੀਡੀਓ ਪਾ ਦੂੰਗੀ, ਉਸ ਤੋਂ ਬਾਅਦ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋ। ਤੇ ਉਦੋਂ ਪਹਿਲਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਮੈਨੂੰ ਫੋਨ ਨਾ ਕਰਿਓ ਤੇ ਹਨਾ ਡਿਸਟਰਬ ਹੋ ਜਾਂਦਾ ਬੰਦਾ। ਤੇ ਆਪਾਂ ਅੱਜ ਮੰਗਣਾ ਕਰਾਉਣ ਜਾਂਦੇ ਆ ਤੇ ਤੁਸੀਂ ਦੇਖ ਸਕਦੇ ਹੋ ਜੱਟੀ ਦੀ ਟੌਰ ਤੇ ਤੁਸੀਂ ਦੇਖ ਸਕਦੇ ਹੋ ਇੱਦਾਂ ਰੁਪਿੰਦਰ ਕੌਰ ਤਿਆਰ ਹੋ ਕੇ ਜਾਂਦੀ ਹੈ। ਜਲਦੀ ਜਲਦੀ ਤੁਹਾਡੇ ਵੀ ਜਦੋਂ ਮੰਗਣੇ ਹੋਣਗੇ ਤੇ ਆਪਾਂ ਇਦੋਂ ਵੀ ਜ਼ਿਆਦਾ ਵਧੀਆ ਕੱਪੜੇ ਪਾ ਕੇ ਆਵਾਂਗੇ। ਤੇ thank you, ਧੰਨਵਾਦ ਜੀ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਕਿਉਂਕਿ ਤੁਹਾਡੇ ਹੀ ਫਾਇਦੇ ਹੋਣੇ ਨੇ ਇਹਦੇ ਵਿੱਚ। ਤੇ ਕੱਲ੍ਹ ਜਿਹੜਾ ਮੈਂ ਗੂਗਲ ਪੇ ਵਾਲਾ ਨੰਬਰ ਦਿੱਤਾ ਸੀ ਤੁਹਾਨੂੰ ਤੇ ਉਹ ਮੈਂ ਹਰਖੀ ਹੋਈ ਨੇ ਕਿਹਾ ਸੀਗਾ ਮੈਨੂੰ ਜ਼ਿਆਦਾ ਤੰਗ ਪਰੇਸ਼ਾਨ ਕਰਦੇ ਨੇ, ਕੱਲ੍ਹ ਦੇ ਮੈਨੂੰ ਫੋਨ ਘੱਟ ਆਉਂਦੇ ਨੇ। ਤੇ ਮੇਰੀ ਇਹੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਫੋਨ ਨਾ ਕਰਿਆ ਕਰੋ, ਮੈਸੇਜ ਕਰ ਦਿਆ ਕਰੋ, ਮੈਂ ਆਪਦੇ ਆਪ ਹੀ ਰਿਪਲਾਈ ਦੇ ਦਿੰਦੀ ਹੈ। ਜਿਹੜੇ ਜਿਹੜੇ ਵੀਰਾਂ ਨੂੰ ਮੈਂ ਰਿਪਲਾਈ ਦਿੱਤੇ ਹੋਏ ਨੇ, ਜਿਹੜੇ ਵੀਰਾਂ ਦੇ ਮਤਲਬ ਅੱਜ ਮੰਗਣਾ ਜਾਂ ਰਿਸ਼ਤੇ ਹੋਏ ਨੇ, ਤੇ ਪਲੀਜ਼ ਉਹ ਕਮੈਂਟ ਦੇ ਵਿੱਚ ਸਾਰਿਆਂ ਨੂੰ ਦੱਸਿਆ ਕਰੋ ਵੀ ਇੱਦਾਂ ਹੁੰਦਾ। ਤੇ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਆ ਕਰੋ। ਓਕੇ, thank you, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ। ਤੇ ਇੱਕ ਬੇਨਤੀ ਮੇਰੀ ਹੋਰ ਪ੍ਰਵਾਨ ਕਰੋ ਜੀ, ਤੇ ਸੱਤ ਵਜੇ ਤੋਂ ਬਾਅਦ ਮੈਨੂੰ ਕੋਈ ਫੋਨ ਨਾ ਕਰਿਓ, ਸਵੇਰੇ ਮੈਨੂੰ ਦਸ ਵਜੇ ਤੋਂ ਪਹਿਲਾਂ ਕੋਈ ਫੋਨ ਨਾ ਕਰਿਓ। ਇਹ ਵੀਡੀਓ ਮੇਰੀ ਚੰਗੀ ਤਰ੍ਹਾਂ ਵਾਇਰਲ ਕਰ ਦਿਓ, ਕਿਉਂਕਿ ਆਪਾਂ ਨੇ ਸੱਤ ਵਜੇ ਤੋਂ ਬਾਅਦ ਚੋਂ ਕੋਈ ਫੋਨ ਨਹੀਂ ਸੁਣਨਾ ਹੈਗਾ ਤੇ ਰਾਤ ਸਵੇਰੇ ਦਸ ਵਜੇ ਤੋਂ ਪਹਿਲਾਂ ਕੋਈ ਫੋਨ ਨਹੀਂ ਸੁਣਨਾ। ਤੇ ਪਲੀਜ਼ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਮੈਨੂੰ ਮੈਸੇਜ ਕਰਿਆ ਕਰੋ, ਫੋਨ ਮੈਂ ਆਪਦੇ ਆਪ ਹੀ ਕਰ ਲੂੰਗੀ। ਤੇ ਮੇਰੀ ਬੇਨਤੀ ਪ੍ਰਵਾਨ ਕਰਨਾ ਜੀ। Thank you, ਧੰਨਵਾਦ, ਸਤਿ ਸ਼੍ਰੀ ਅਕਾਲ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਅੱਜ ਮੈਂ ਆਪਦਾ ਇਹਦੇ ਵਿੱਚ ਨੰਬਰ ਛੱਡਣ ਲੱਗੀ ਹਾਂ ਜੀ। ਬਹੁਤ ਸਾਰੀਆਂ ਫੇਕ ਆਈਡੀਆਂ ਬਣਦੀਆਂ ਨੇ ਮੇਰੇ ਨਾਮ ਦੇ ਉੱਤੇ ਤੇ ਕਿਉਂਕਿ ਲੋਕ ਤੰਗ ਪਰੇਸ਼ਾਨ ਹੁੰਦੇ ਨੇ ਮੇਰੇ ਨੰਬਰ ਦੀ ਵਜ੍ਹਾ ਨਾਲ। ਮੈਂ ਅੱਜ ਆਪਦਾ ਇਹਦੇ ਉੱਤੇ ਨੰਬਰ ਛੱਡਣ ਲੱਗੀ ਹਾਂ ਤੇ ਨੰਬਰ ਮੇਰਾ ਮੈਂ ਇੱਥੇ ਮੈਂਸ਼ਨ ਕਰੂੰਗੀ, ਲਿਖੂੰਗੀ ਤੇ ਉਹਨੂੰ ਦੇਖ ਕੇ WhatsApp number ਹੈ, ਬਿਨਾਂ ਮਤਲਬ ਤੋਂ ਮੈਨੂੰ ਕੋਈ ਫੋਨ ਨਾ ਕਰੇ। ਜਿਹਨੂੰ ਕੰਮ ਹੈ ਸਿਰਫ ਆਪਦਾ ਮੈਸੇਜ ਕਰੋ, ਉਸ ਤੋਂ ਬਾਅਦ ਜਦ ਮੈਂ ਮੈਸੇਜ ਦਾ ਰਿਪਲਾਈ ਦਊਂਗੀ ਤੇ ਮੈਂ ਆਪਦੇ ਆਪ ਹੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਾਂ ਅੱਜ ਬਹੁਤ ਖਾਸ ਵਿਸ਼ੇ ਤੇ ਮੈਂ ਵੀਡੀਓ ਪਾਈ ਹੈ ਤੇ ਇਨਬਾਕਸ ਦੇ ਵਿੱਚ ਨੰਬਰ ਸੈਂਡ ਕਰਿਆ ਕਰੋ, ਕਿਉਂਕਿ ਇਦਾਂ ਮੈਨੂੰ ਬਹੁਤ ਕੁੜੀਆਂ ਨੇ ਮੈਸੇਜ ਭੇਜੇ ਨੇ, ਕਹਿੰਦੀ ਦੀਦੀ ਵੀ ਕੋਈ ਸਾਡਾ ਨੰਬਰ ਚੱਕ ਲੈਂਦਾ ਹੈ ਵਾ। ਤੇ ਇਦਾਂ ਤੁਸੀਂ ਮੈਸੇਜ ਕੁੜੀਆਂ ਖਾਸ ਕਰਕੇ ਮੇਰੀਆਂ ਭੈਣਾਂ ਇਨਬਾਕਸ ਦੇ ਵਿੱਚ ਨੰਬਰ ਸੈਂਡ ਕਰਨਾ ਆਪਦਾ। ਇਨਬਾਕਸ ਮੈਂ ਡੇਲੀ ਚੈੱਕ ਕਰਦੀ ਹਾਂ, ਕਿਤੇ ਕਹਿ ਵੀ ਮਿਸ ਹੋ ਜਾਵੇ, ਨਹੀਂ ਤਾਂ ਮੈਂ ਚੈੱਕ ਕਰਦੀ ਹਾਂ। ਤੇ ਜਿਹਨੂੰ ਜਿਹਨੂੰ ਮੈਂ ਫੋਨ ਕਰਿਆ ਤਾਂ ਪਲੀਜ਼ ਮੈਸੇਜ 'ਚ thank you ਜ਼ਰੂਰ।